ਐਡਵੋਕੇਟ ਅੰਗਰੇਜ਼ ਸਿੰਘ ਨੂੰ ਕਿਡਨੈਪ ਕਰਕੇ ਲੈ ਚੱਲਿਆ। ਇਹ ਮੈਨੂੰ ਪਕੜਨ ਦੀ ਕੋਸ਼ਿਸ਼ ਕਰ ਰਿਹਾ। ਐਡਵੋਕੇਟ ਅੰਗਰੇਜ਼ ਸਿੰਘ ਨੂੰ PB 61 D 0062, PB 61 ਗੱਡੀ ਦਾ ਨੰਬਰ ਹੈ, 0062 ਹੈ। ਆਹ ਗੱਡੀ ਆ PB 61 0062। ਆਹ ਗੱਡੀ 'ਚ ਕਿਡਨੈਪ ਕਰਕੇ ਲੈ ਚੱਲਿਆ। ਆਹ ਗੁੰਡੇ ਆ ਵਿੱਚ, ਆ ਮਾਰੀ ਜਾਂਦਾ, ਕਿਡਨੈਪ ਕਰਕੇ ਲੈ ਚੱਲਿਆ।
ਕਿੱਥੋਂ ਦੇ ਆ, ਕਿੱਥੋਂ ਦੇ?
ਇਹ ਗੁੰਡੇ ਆ, ਪਤਾ ਨਹੀਂ ਕਿੱਥੋਂ ਆਇਆ। ਹਾਂਜੀ।
ਦੇਖੋ ਕਿਵੇਂ ਸ਼ਰੇਆਮ ਵਕੀਲ ਨੂੰ ਚੱਕ ਕੇ ਲੈ ਗਏ ਗੁੰ/ਡੇ। ਕਿਸੇ ਦੀ ਵੀ ਹਿੰਮਤ ਨਾ ਪਈ ਕਿ ਕੋਈ ਆ ਕੇ ਬਚਾ ਲਵੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਕਿ ਫਾਜ਼ਿਲਕਾ ਦੀ ਦੱਸੀ ਜਾ ਰਹੀ ਹੈ, ਜਿਸ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਗੁੰ/ਡੇ ਇੱਕ ਵਕੀਲ ਨੂੰ ਸ਼ਰੇਆਮ ਚੁੱਕ ਕੇ ਲੈ ਗਏ। ਦੇਖੋ ਕਿਵੇਂ ਉਸ ਨੂੰ ਚੱਕ ਕੇ ਗੱਡੀ 'ਚ ਬਿਠਾਇਆ ਤੇ ਉੱਥੋਂ ਭੱਜ ਗਏ, ਪਰ ਕਿਸੇ ਦੀ ਵੀ ਹਿੰਮਤ ਨਾ ਪਈ ਕਿ ਕੋਈ ਆ ਕੇ ਉਸ ਨੂੰ ਬਚਾ ਲਵੇ।
ਆਹ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕੁੱਟ ਰਿਹਾ, ਐਡਵੋਕੇਟ ਅੰਗਰੇਜ਼ ਸਿੰਘ ਨੂੰ ਮਾਰ ਰਿਹਾ ਜੀ, ਗੁੰਡੇ ਆਇਆ। ਆਹ ਗੱਡੀ ਆ PB 61 D 0062, PB 61 D 0062। Advocate kidnap ਕਰਕੇ ਲੈ ਚੱਲਿਆ, ਕਿਡਨੈਪ ਕਰਕੇ। ਐਡਵੋਕੇਟ ਅੰਗਰੇਜ਼ ਸਿੰਘ ਨੂੰ ਕਿਡਨੈਪ ਕਰਕੇ ਲੈ ਚੱਲਿਆ। ਇਹ ਮੈਨੂੰ ਪਕੜਨ ਦੀ ਕੋਸ਼ਿਸ਼ ਕਰ ਰਿਹਾ। ਐਡਵੋਕੇਟ ਅੰਗਰੇਜ਼ ਸਿੰਘ ਨੂੰ PB 61 D 0062, PB 61 ਗੱਡੀ ਦਾ ਨੰਬਰ ਹੈ, 0062 ਹੈ। ਆਹ ਗੱਡੀ ਆ PB 61 0062। ਆਹ ਗੱਡੀ 'ਚ ਕਿਡਨੈਪ ਕਰਕੇ ਲੈ ਚੱਲਿਆ। ਆਹ ਗੁੰਡੇ ਆ ਵਿੱਚ, ਆ ਮਾਰੀ ਜਾਂਦਾ, ਕਿਡਨੈਪ ਕਰਕੇ ਲੈ ਚੱਲਿਆ।
ਕਿੱਥੋਂ ਦੇ ਆ, ਕਿੱਥੋਂ ਦੇ?
ਇਹ ਗੁੰਡੇ ਆ, ਪਤਾ ਨਹੀਂ ਕਿੱਥੋਂ ਆਇਆ। ਹਾਂਜੀ। ਆਹ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕੁੱਟ ਰਿਹਾ, ਐਡਵੋਕੇਟ ਅੰਗਰੇਜ਼ ਸਿੰਘ ਨੂੰ ਮਾਰ ਰਿਹਾ ਜੀ, ਗੁੰਡੇ ਆਇਆ। ਆਹ ਗੱਡੀ ਆ PB 61 D 0062, PB 61 D 0062। Advocate kidnap ਕਰਕੇ ਲੈ ਚੱਲਿਆ, ਕਿਡਨੈਪ ਕਰਕੇ। ਐਡਵੋਕੇਟ ਅੰਗਰੇਜ਼ ਸਿੰਘ ਨੂੰ ਕਿਡਨੈਪ ਕਰਕੇ ਲੈ ਚੱਲਿਆ। ਇਹ ਮੈਨੂੰ ਪਕੜਨ ਦੀ ਕੋਸ਼ਿਸ਼ ਕਰ ਰਿਹਾ। ਐਡਵੋਕੇਟ ਅੰਗਰੇਜ਼ ਸਿੰਘ ਨੂੰ PB 61 D 0062, PB 61 ਗੱਡੀ ਦਾ ਨੰਬਰ ਹੈ, 0062 ਹੈ। ਆਹ ਗੱਡੀ ਆ PB 61 0062। ਆਹ ਗੱਡੀ 'ਚ ਕਿਡਨੈਪ ਕਰਕੇ ਲੈ ਚੱਲਿਆ। ਆਹ ਗੁੰਡੇ ਆ ਵਿੱਚ, ਆ ਮਾਰੀ ਜਾਂਦਾ, ਕਿਡਨੈਪ ਕਰਕੇ ਲੈ ਚੱਲਿਆ।
ਕਿੱਥੋਂ ਦੇ ਆ, ਕਿੱਥੋਂ ਦੇ?
ਇਹ ਗੁੰਡੇ ਆ, ਪਤਾ ਨਹੀਂ ਕਿੱਥੋਂ ਆਇਆ। ਹਾਂਜੀ।